DPF clean ਕਰਾਉਣ ਵਾਸਤੇ ਜੀ ਇਹ ਟਰੱਕ ਆਇਆ ਸੀ। ਇਹਦਾ ਸ਼ੂਟ ਲੈਵਲ ਜਿਹੜਾ ਹੈ, ਇਹ ਕਾਫੀ ਭਰਿਆ ਹੈਗਾ, 169%। ਅਸੀਂ ਪ੍ਰੋਸੈਸ ਸ਼ੁਰੂ ਕਰ ਦਿੱਤਾ ਹੈ। ਆਓ ਤੁਹਾਨੂੰ ਕੰਪਿਊਟਰ 'ਚ ਦਿਖਾਉਂਦੇ ਹਾਂ। ਇਹਦੇ 'ਚ ਜੀ ਸ਼ੁਰੂ 'ਚ ਅਸੀਂ ਚੈੱਕ ਕਰ ਲੈਂਦੇ ਹਾਂ ਕਿੰਨਾ DPF level ਭਰਿਆ, ਜਿਹੜਾ ਸ਼ੂਟ ਲੈਵਲ ਭਰਿਆ। ਇਹ ਦੇਖੋ ਜੀ, 169% ਭਰਿਆ ਤੇ ਹੁਣ ਇਹਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਹੈ। ਤੁਸੀਂ DPF filter cleaning ਕਰਾਣੀ ਹੋ, ਕਿਸੇ ਵੀ ਸਾਡੀ ਲੋਕੇਸ਼ਨ ਤੋਂ ਕਰਾ ਸਕਦੇ ਹੋ, USA truck sale ਦੀ, ਇੰਡੀਅਨੈਪੋਲਿਸ ਦੀ। ਜੇ ਤੁਸੀਂ ਬੇਕਰਫੀਲਡ ਕਰਾਣੀ ਆ, ਫੌਂਟੇਨਾ ਕਰਾਣੀ ਆ, ਜੇ ਕੈਨੇਡਾ ਕਰਾਣੀ ਹੈ, ਕੈਨੇਡਾ ਅਸੀਂ ਆਥੋਰਾਈਜ਼ਡ ਡੀਲਰ ਹਾਂ, ਰੀਸੇਲਰ ਹਾਂ। ਅਸੀਂ ਤੁਹਾਡਾ ਟਰੱਕ ਜਿਹੜਾ ਕੈਲਗਰੀ ਤੇ ਟੋਰਾਂਟੋ ਵਿੱਚ ਜਿਹੜਾ ਡੈਫ ਕਲੀਨਿੰਗ ਕਰ ਸਕਦੇ ਹਾਂ। ਜੇ ਤੁਸੀਂ ਮਸ਼ੀਨ ਬਾਏ ਕਰਨੀ ਹੈ, ਉਹਦੇ ਵਾਸਤੇ ਵੀ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਇੰਗਲੈਂਡ ਦੀ ਟੈਕਨੋਲੋਜੀ ਆ, ਹੁਣੀ ਆਈ ਆ। ਇਹਦੇ ਨਾਲ ਜਿਹੜਾ DPF filter ਆ, ਉਹਨੂੰ ਬੇਕ ਕਰਨ ਦੀ ਲੋੜ ਨਹੀਂ। ਜਿਵੇਂ ਬੇਕ ਕਰਦੇ ਹੋ ਤਾਂ ਉਹ ਭੁਰਦਾ ਵੀ ਹੈਗਾ। ਇਹਦੇ 'ਚ ਜਿਹੜੀ DPF filter ਦੀ ਲਾਈਫ ਟਾਈਮ ਹੀ ਇੱਕ ਤਰ੍ਹਾਂ ਦੀ ਲਾਈਫ ਰਹਿ ਜਾਂਦੀ ਹੈ, ਉਹਨੂੰ ਤੁਸੀਂ ਬਾਰ-ਬਾਰ ਕੱਢਦੇ ਨਹੀਂ ਹੋ। ਟਾਈਮ ਬਹੁਤ ਬਚਦਾ ਹੈ, ਸਪੈਸ਼ਲੀ ਇਨ ਕੋਲਡਰ ਏਰੀਆ 'ਚ ਤੁਸੀਂ ਬੇ ਨੂੰ ਆਕੂਪਾਈਡ ਨਹੀਂ ਕਰਦੇ। ਜੇ ਅਬਵ ਫਰੀਜ਼ਿੰਗ ਹੋ, ਤੁਸੀਂ ਬਾਹਰ ਵੀ ਟਰੱਕ ਨੂੰ ਜਿਹੜਾ DPF filter clean ਕਰ ਸਕਦੇ ਹੋ। ਹੁਣ ਅਸੀਂ ਇਹ ਪ੍ਰੋਸੈਸ ਕਰ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਇਹਦਾ ਅਪਡੇਟ ਕਰਦੇ ਰਹਾਂਗੇ। ਸਾਡਾ ਗੋਲ ਹੈਗਾ ਕਿ ਜਿਹੜਾ ਸ਼ੂਟ ਲੈਵਲ ਹੈਗਾ, ਇਹਨੂੰ ਕਲੋਜ਼ ਟੂ ਜ਼ੀਰੋ ਲੈ ਕੇ ਆਣਾ। ਇਹਦਾ ਜਦੋਂ ਅਸੀਂ ਸਾਈਡ ਦਾ ਸੈਂਸਰ ਖੋਲ੍ਹਿਆ ਸੀ, ਨੌਕਸ ਸੈਂਸਰ, ਕੈਮੀਕਲ ਇੰਜੈਕਟ ਕਰਨ ਵਾਸਤੇ, ਤਾਂ ਉਹ ਬਹੁਤ ਜ਼ਿਆਦਾ ਕਾਰਬਨ ਦਾ ਭਰਿਆ ਸੀ, ਯਾਨੀ ਪੂਰਾ ਬਲੈਕ ਹੋਇਆ ਸੀ। ਉਹਨੂੰ ਅਸੀਂ ਵਾਇਰ ਬਰਸ਼ ਨਾਲ ਸਾਫ਼ ਕਰ ਦਿੱਤਾ ਤੇ ਫਿਰ ਹਾਈਡਰੋਜਨ ਪਾਉਣ ਦੇ ਬਾਅਦ ਅਸੀਂ ਕੈਮੀਕਲ ਪਾਇਆ ਇਹਦੇ 'ਚ, ਜਿਹੜੇ ਕੈਮੀਕਲ ਨੇ ਸੋਕ ਰਿਹਾ 15 ਮਿੰਟ ਤੇ ਉਹਨੇ ਜਿੰਨਾ ਵੀ ਅੰਦਰ ਹਾਰਡ ਹੋਇਆ ਪਿਆ ਸੀ ਐਸ਼, ਉਹਨੂੰ ਜਲਾ ਕੇ ਨਹੀਂ, ਭੱਠੀਆਂ 'ਚ ਪਾ ਕੇ ਨਹੀਂ, ਕੈਮੀਕਲ ਨੇ ਉਹਨੂੰ ਸਾਰਾ ਮਿਕਸ ਕਰ ਲਿਆ ਆਪਣੇ ਨਾਲ। ਜਦੋਂ ਉਹ ਕੈਮੀਕਲ ਨਾਲ ਮਿਕਸ ਹੋ ਜਾਊਗਾ, ਉਹ ਫਿਲਟਰ ਨੂੰ ਛੱਡ ਦਊਗਾ। ਉਹਦੇ ਬਾਅਦ ਅਸੀਂ ਦੂਜਾ ਕੈਮੀਕਲ ਮਿਕਸ ਕਰਾਂਗੇ, ਜਿਹੜਾ ਹੁਣ ਰੈਡੀ ਆ। 15 ਮਿੰਟ ਅਸੀਂ ਛੱਡ ਦਿੱਤਾ। ਉਹਦੇ ਬਾਅਦ ਦੂਸਰਾ ਕੈਮੀਕਲ ਇੰਜੈਕਟ ਕਰਾਂਗੇ। ਉਹਦੇ ਬਾਅਦ ਉਹ ਕੈਮੀਕਲ ਜਿਹੜਾ ਇੱਦਾਂ ਦਾ ਹੋਏਗਾ ਜਿਵੇਂ ਡਿਟਰਜੈਂਟ ਹੁੰਦਾ, ਜਿਵੇਂ ਸਾਬੁਨ ਹੁੰਦਾ। ਉਹਨੇ ਉਹ ਜਿਹੜਾ ਵੀ ਅੰਦਰ ਮਿਕਸ ਹੋਇਆ ਪਿਆ, ਡਾਇਲਿਊਟ ਹੋਇਆ ਪਿਆ, ਉਹਨੂੰ ਬਾਹਰ ਕੱਢ ਦੇਣਾ। ਤੇ ਹੁਣ ਉਹਦੇ ਬਾਅਦ ਅਸੀਂ ਰੀਜਨ ਲਾਵਾਂਗੇ ਤੇ ਰੀਜਨ ਵਿੱਚ ਜਿੰਨਾ ਵੀ ਉਹਦਾ ਲੈਫਟ ਓਵਰ ਹੋਏਗਾ, ਜਿਹੜਾ ਤੁਸੀਂ ਕਹਿ ਸਕਦੇ ਹੋ ਗੰਦਾ ਪਾਣੀ ਹੋਏਗਾ, ਉਹਨੂੰ ਉਹ ਪਾਣੀ ਨੂੰ ਭਾਪ ਬਣਾ ਕੇ ਬਾਹਰ ਕੱਢ ਦੇਗਾ। ਇਹਦਾ ਜੀ ਰੀਜਨ ਕੰਪਲੀਟ ਹੋ ਗਿਆ, ਪ੍ਰੋਸੈਸ ਕੰਪਲੀਟ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਸ਼ੂਟ ਲੈਵਲ ਆ, ਉਹ ਜ਼ੀਰੋ ਤੇ ਆ ਗਿਆ ਹੁਣ। ਤੇ ਇਹਦਾ ਸਭ ਤੋਂ ਵੱਡਾ ਬੈਨੀਫਿਟ ਇਹ ਹੋਇਆ, ਭਾਜੀ ਨੇ ਜਾਣਾ ਸੀ ਤੇ 2 ਵਜੇ ਉਹਨਾਂ ਦਾ ਪਿਕਅਪ ਹੈਗਾ ਤੇ 2.5 ਘੰਟਿਆਂ 'ਚ ਰੀਜਨ ਇਨਕਲੂਡਡ ਸਾਰਾ ਕੰਮ ਹੋ ਗਿਆ। ਭਾਈ ਦੱਸਦੇ ਨੇ ਕਿ ਜਦੋਂ ਉਹਨਾਂ ਨੇ ਚੈੱਕ ਕਰਾਇਆ ਸੀ, ਉਸ ਟਾਈਮ ਤੇ ਰੀਜਨ ਨਹੀਂ ਫੜ ਰਿਹਾ ਸੀ। ਹੁਣ ਪ੍ਰੋਸੈਸ ਕਰਕੇ, ਰੀਜਨ ਫੜ ਕੇ, ਹਰ ਚੀਜ਼ ਕਰਕੇ ਕਲੀਅਰ ਹੋ ਗਿਆ ਤੇ ਵਿਦਇਨ 2.5 ਘੰਟੇ 'ਚ ਆਪਣਾ ਟਰੱਕ ਰੈਡੀ ਹੈ ਤੇ ਕੰਮ ਤੇ ਜਾ ਸਕਦੇ ਨੇ। ਜੇ ਤੁਹਾਨੂੰ ਕੋਈ ਵੀ ਕੁਐਸਚਨ ਹੋਏ ਜਾਂ ਬੁਕਿੰਗ ਕਰਾਣੀ ਹੋਏ ਜਾਂ ਮਸ਼ੀਨ ਲੈਣੀ ਹੋਏ ਜਾਂ ਡਿਸਟ੍ਰੀਬਿਊਸ਼ਨਸ਼ਿਪ ਪਤਾ ਕਰਨੀ ਹੋਏ ਕੈਨੇਡਾ ਵਾਸਤੇ, ਸਾਨੂੰ ਕਾਲ ਕਰ ਲਓ 1833-698-7224। ਰਿਪੀਟ ਕਰਦਾ, 1833-698-7224, ਜਾਂ ਸਾਨੂੰ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, usatrucksales.com।